ਡਾਇਰੈਕਟਰ ਜਿੰਮਰ ਅਦਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਉਹਨਾਂ ਵੱਲੋਂ ਵਿਸ਼ਵਾਸ ਰਹਿ ਗਿਆ 2 ਦਸੰਬਰ ਨੂੰ ਸ਼੍ਰੀ ਕਾਲਤਖਬ ਸਾਹਿਬ ਦੀ ਤਸੀਲ ਤੋਂ ਜੋ ਜਸੇਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਉਸ ਨੂੰ ਇਨ ਮੈਨੂੰ ਲਾਗੂ ਕਰਾਉਣ ਲਈ ਜਸੇਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਕਿ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ ਅਤੇ ਪਿਛਲੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਜੋ ਵੀ ਕਾਰਨਾ ਕਰਮ ਹੋਇਆ ਉਹ ਸਾਰਾ ਅਸੀਂ ਜਸੇਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ ਤੇ ਅਗਲੇ ਸਾਨੂੰ ਜੋ ਵੀ ਉਦੇਸ਼ ਜਸੇਰ ਜੀ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ ਜੋ ਰਿਪੋਰਟ ਸੌਂਪੀ ਗਈ ਸੀ ਜੇਕਰ ਕਤ ਹੋਈ ਹੈ ਕਮਿਸਰ ਬਰਤੋ ਬਿਨਾ ਕੋਰਪੋਰਟ ਸੌਂਪੀ ਗਈ ਹੈ ਉਸ ਕੋਰਪੋਰਟ ਵਿੱਚ ਕੀ ਕੀ ਜਿਹੜੀ ਗੱਲਬਾਤ ਦੱਸੀ ਗਈ ਹੈ ਨếu ਤਾਂ ਸੀ ਉਹ ਉਸਮ ਕਲੀਅਰ ਕਰ ਹੀ ਦਿੱਤਾ ਸੀ ਕਿ ਜਿਹੜੀ ਸ਼੍ਰੋਮਣੀ ਕਾਲਜ ਦੇ ਲੀਡਰਸ਼ਿਪ ਹੈਗੀ ਆ ਵੀ ਇਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ ਸਾਨੂੰ ਸਹਿਯੋਗ ਨਹੀਂ ਦੇ ਰਹੇ ਤੇ ਸਾਨੂੰ ਅਗਲਾ ਹੁਕਮ ਦੱਸਦੇ ਤੇ ਮਿਲ ਕੇ ਸਾਰੀਆਂ ਗੱਲਾਂ ਸੀ ਦੱਸ ਦਿੱਤੀਆਂ ਜੋ-ਜੋ ਮੀਟਿੰਗਾਂ ਦੇ ਵਿੱਚ ਹੋਇਆ ਤੇ ਜੋ ਜਸਰ ਜੀ ਅਗਲਾ ਦੇਸ਼ ਕਰ ਦੇਣਗੇ ਸਾਨੂੰ ਉਸ ਤੋਂ ਜਿਵੇਂ ਪਹਿਲਾਂ ਹੁਣ ਪਾਣੀ ਮੈਂਬਰ ਕਮੇਟੀ ਰਹਿ ਗਈ ਜਿਹੜੀ ਰਹਿ ਗਈ ਹੈ ਉਹਦਾ ਉਹਦਾ ਮੇਨ ਲੀਡ ਕੌਣ ਕਰਨਗੇ ਨਹੀਂ ਉਹ ਤਾਂ ਜੋ ਅੱਗੇ ਜਸਰ ਜੀ ਦੱਸਣਗੇ ਨਾ ਉਹ ਵੀ ਦੱਸਿਆ ਸਰ ਐਗਜ਼ੈਕਟਿਵ ਵੱਲੋਂ ਜਥੇਦਾਰਾਂ ਦੇ ਉੱਤੇ ਉਂਗਲਾ ਚੁੱਕੀ ਗਈ ਹੈ ਕਿ ਤੁਸੀਂ ਸਾਡੇ ਮਲਾਜ਼ਮ ਜਿਹੜੇ ਮਨਜੀ ਤੁਹਾਨੂੰ ਲਾ ਸਕਦੇ ਹਟਾ ਸਕਦੇ ਆ ਕਾਫੀ ਦਬਾਅ ਤੇ ਨਜ਼ਰ ਆ ਰਹੇ ਲੱਗਦਾ ਕਿ ਕੁਝ ਇਹਦੇ ਬਾਰੇ ਵੀ ਜਥੇਦਾਰ ਜੀ ਨੇ ਕੱਲ ਵੀ ਕਿਹਾ ਵਾ ਕਿ ਉਹ ਜਥੇਦਾਰ ਜੀ ਦਾ ਆਪਾ ਦੇਸ਼ ਦੇਣਗੇ ਸਾਰੀ ਕੰਡਾ ਜੋ ਕੁਝ ਵੀ ਹੋ ਰਿਹਾ ਚਾਹੇ ਐਸਜੀਪੀਸੀ ਵੱਲੋਂ ਹੋ ਰਿਹਾ ਅਕਾਲੀ ਦਲ ਵੱਲੋਂ ਹੋ ਰਿਹਾ ਜੋ ਵੀ ਅੱਜ ਦੇ ਘਟਨਾਕ੍ਰਮ ਹੋ ਰਹੇ ਨੇ ਉਹਦੇ ਸਾਰੇ ਬਾਰੇ ਆਦੇਸ਼ ਜਥੇਦਾਰ ਜੀ ਨੇ ਦੇਣਾ ਤੇ ਅਸੀਂ ਤਾਂ ਉਹਦੇ ਤੇ ਪਹਰਾ ਦੇਣਾ ਅਸੀਂ ਕਾਫੀ ਦੁਬਿਧਾ ਤੇ ਗਿਆ ਬਾਲਟਕ ਸਾਹਿਬ ਐਸਜੀਪੀ ਤੋਂ ਧਾਰਮੀ ਸੰਸਥਾ ਆਪਸੇ ਲੜੀ ਜਾ ਰਹੀ ਹੈ ਕਿਵੇਂ ਦੇਖਦੇ ਸਾਰੇ ਬੁੱਧੇ ਜਸਵਰ ਜੀ ਇਸ ਗੱਲ ਨੂੰ ਕਲੀਅਰ ਕਰ ਦੇਣਗੇ ਉਹ ਨਹੀਂ ਕਰਨਾ ਕਿ ਵੀ ਸਰਵੋੱਚਾ ਠੀਕ ਹੈ ਦਰਦ ਕੱਲ੍ਹ ਨਾ ਹੋ ਜਾਵੇ ਪਹਿਲੀ ਮੈਂਬਰ ਕਮੇਟੀ ਅੱਜ ਜੋ ਸ਼੍ਰੀ ਗੱਲ 택ਸਾ ਵੱਲੋਂ ਗੱਲਬਾਤ ਕਰ ਲਿਆ ਸੱਤ ਮੈਂਬਰ ਕਮੇਟੀ ਦਾ ਗਠਨ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ ਉਸ ਦੇ ਸਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸ੍ਰੀ ਮਨਪ੍ਰੀਤ ਸਿੰਘ ਜੀ ਹਾਲੀ ਸ੍ਰੀ ਸੰਤਾ ਸਿੰਘ ਜੀ ਮੈਲਪੁਰੀਟਾ ਸ੍ਰੀ ਵਿਭਾਗ ਦੇ ਦਰੰਦਕਰ ਜੀ ਸ੍ਰੀ ਗੁਰਪ੍ਰਤਾਪ ਸਿੰਘ ਬਡਾਲਾ ਸਾਹਿਬ ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਦਿੱਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ ਜੋ ਹਾਲਾਤ ਨੇ ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ ਔਰ ਸਿੰਘ ਸਾਹਿਬ ਨੇ ਸੰਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ 2 ਦਸੰਬਰ ਨੂੰ ਹੁਕਮ ਨਮਾ ਸਾਹਿਬ ਸੁਣਾਏ ਗਏ ਸੀ ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ ਅਸੀਂ ਉਸ ਤੇ ਨਿਬੰਨ ਪੈਰਾ ਦਵਾਂਗੇ ਅਗਲੀ ਮੀਟਿੰਗ ਕਦੋਂ ਹੋਏਗੀ ਇਸ ਬਾਰੇ ਕੋਈ ਗਲਪਤ ਹੋਈ ਹੈ ਫਿਲਹਾਲ ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਜਿਹੜੀ ਕੀਤੀ ਜਾਊਗੀ ਤਾਂ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਤਾਂ ਹਮੀ ਸਾਹਿਬ ਬਸ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ ਅਸੀਂ ਤਾਂ ਉਹਦੀ ਨਿਬੰਨ ਪਾਲਣਾ ਕਰਾਂਗੇ ਪਰ ਬੱਤੀ ਕੰਟੀਨਿਊ ਹੋ ਰਹੀ ਏ ਇਹਨੂੰ ਜੋ ਸਿੰਘ ਸਾਹਿਬ ਨਵਾਂ ਆਦੇਸ਼ ਕਰਨਗੇ ਬਸ ਹੋਰ ਪਾਕੀ ਕੁਝ ਬਿਆਲੇ ਸਾਹਿਬ ਨਾਲ ਟਕਰਾ ਖੜਾ ਕੀਤਾ ਹੈ ਹਮ ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ ਇਹ ਪ੍ਰਮਾਤਮਾ ਦਾ ਤਖਤ ਆ ਤੇ ਸਦਾ ਵਾਸਤੇ ਕੈਮਰਿਆਂ ਵਾਲਾ ਤਖਤ ਆ ਇਹ ਇਹਦੇ 'ਚ ਕੋਈ 1925 ਵਾਲਾ ਜਿਹੜਾ ਹੈਗਾ ਆਲ ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ ਬਿਲਕੁਲ ਕਲੈਰਿਟੀ ਆ ਸਾਰੇ ਪੰਥਰੋਂ ਇਸ ਗੱਲ ਦਾ ਗਿਆਨ ਆ ਠੀਕ ਆ ਜਿਹੜਾ 1925 ਦਾ ਐਕਟ ਆ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਲੇਕਿਨ ਅਕਾਲ ਪੁਰਖ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਸ ਦਿਨ ਸਿੰਘ ਸਬਾਨ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਧਾਇਰੇ ਚ ਰਹਿ ਕੇ ਫੈਸਲੇ ਲੈ ਸਕਦੇ ਹੋ ਐਦਾ ਨਹੀਂ ਹੋਇਆ ਇਸ ਤਖਤ ਤੋਂ ਜਦੋਂ ਤੋਂ ਤਖਤ 1606 ਵਿੱਚ ਸਥਾਪਿਤ ਹੋਇਆ ਸੀਗਾ ਜਾਂ ਉਸ ਤੋਂ ਪਹਿਲਾਂ ਵੀ ਗੁਰੂ ਸਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ-ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ ਵੱਡੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਜਿੱਤੇ ਆ ਤੇ ਇਹ ਤਖਤ ਹੈਗਾ ਦਿੱਲੀ ਦੇ ਤੱਕ ਤੋਚ ਆਇਆ ਤੇ ਇਹਨੂੰ ਕੌਣ ਨੀਵਾ ਦਿਖਾ ਸਕਦਾ ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਸ ਆਪਣੇ ਧਾਰੇ 'ਚ ਰਹਿ ਕੇ ਤੇ ਤੁਸੀਂ ਐਦਾਂ ਕਰੋ ਨਾ ਇਹ ਕਿਸੇ ਨੇ ਪਰਵਾਨ ਕਰਨਾ ਆ ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ ਉਹ ਸਾਰੇ ਜਿਹੜੇ ਮੈਂਬਰ ਆਏ ਸਨ ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ ਉਹਦੇ ਨਾਲ ਉਹਨਾਂ ਨੇ ਟਕਰਾ ਕੀਤਾ ਆ ਸੋ ਇਹ ਨਾ ਤਾਂ ਕਦੀ ਹੋਇਆ ਨਾ ਕਦੀ ਹੋਣਾ ਆ ਅਕਾ